ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਲਕਾ ਹਾਂਡਾ ਜੀ।
ਅਲਕਾ ਹਾਂਡਾ ਜੀ, ਜਿਹੜਾ ਤੁਸੀਂ ਅੱਜ 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਚਲਾ ਰੱਖਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗੀ ਜੀ, ਪਹਿਲਾਂ ਤਾਂ ਮੈਂ ਹਰ ਇੱਕ ਪੰਜਾਬੀ ਨੂੰ ਵਧਾਈਆਂ ਦਾ ਪਾਤਰ ਸਮਝਦੀ ਹਾਂ ਕਿ ਜੋ ਇਹ ਮੁਹਿੰਮ ਚਲਾਈ ਹੈ ਭਗਵੰਤ ਮਾਨ ਜੀ ਨੇ, ਹਰ ਇੱਕ ਪੰਜਾਬੀ ਵਾਸਤੇ, ਹਰ ਇੱਕ ਵਰਗ ਵਾਸਤੇ, ਹਰ ਇੱਕ ਜਾਤੀ ਵਾਸਤੇ। ਇਹਦੇ ਵਿੱਚ ਕੋਈ ਜਾਤੀ ਦਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਜਨਰਲ, SC, BC ਜੋ ਵੀ ਹੈ, ਮਤਲਬ ਉਹਨਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦਾ ਇੱਕ ਆਪਾਂ ਨੂੰ ਸੰਦੇਸ਼ ਵੀ ਦਿੱਤਾ ਤੇ ਉਹਨਾਂ ਲਈ ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਬੱਚੇ ਆਪਣੇ ਮਾਪਿਓ ਲਈ ਕਰਦੇ ਆ, ਉਹ ਭਗਵੰਤ ਮਾਨ ਜੀ ਨੇ ਕੀਤਾ ਹੈ, ਆਪਣਾ ਫਰਜ਼ ਅਦਾ ਕੀਤਾ।
ਮੈਡਮ, ਇਹਦੇ ਵਿੱਚ ਇਲਾਜ ਕੀ ਕੀ ਹੈ ਜੀ?
ਇਹਦੇ ਵਿੱਚ ਟੈਸਟ ਹੈਗੇ ਆ ਕਾਫੀ, ਉਹਦੀ ਲਿਸਟ ਹੈਗੀ ਹੈ ਐਕਚੁਅਲੀ, ਉਹ ਅਸੀਂ ਆਪਦੇ ਆਪਦੇ ਗਰੁੱਪਾਂ 'ਚ ਜਨਤਕ ਕਰਾਂਗੇ, ਉਹ ਤੁਹਾਡੇ ਸਾਹਮਣੇ ਵੀ ਜਲਦੀ ਆ ਜੀ, ਕਿਉਂਕਿ ਬੋਲਣ ਲੱਗਾਂਗੇ ਤਾਂ ਬਹੁਤ ਸਾਰੇ ਟੈਸਟ ਨੇ ਜੋ ਕਿ ਮੈਂ ਮੂੰਹ ਜ਼ਬਾਨੀ ਨਹੀਂ ਬੋਲ ਸਕਦੀ।
ਤੇ ਲੋਕਾਂ ਨੂੰ ਤੁਸੀਂ ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਦੇਖੋ, ਪਹਿਲੀ ਵਾਰ ਹੋਇਆ ਹੈ ਜਿਹੜੀ ਸਰਕਾਰ ਸਿੱਖਿਆ ਤੇ ਗੱਲ ਕਰਦੀ ਹੈ ਜਾਂ ਜੋ ਸਰਕਾਰ ਹੈਲਥ ਲਈ ਸੋਚਦੀ ਹੈ, ਤੇ ਮੈਨੂੰ ਨਹੀਂ ਲੱਗਦਾ ਹੈਗਾ ਪਿਛਲੇ ਰਿਕਾਰਡਾਂ ਵਿੱਚ ਕਿਸੇ ਸਰਕਾਰ ਨੇ ਸਿੱਖਿਆ ਲਈ ਇੰਨਾ ਕੰਮ ਕੀਤਾ ਹੋਊਗਾ ਜਾਂ ਲੋਕਾਂ ਦੀ ਸਿਹਤਾਂ ਦੇ ਵਾਸਤੇ ਇੰਨਾ ਕੰਮ ਕੀਤਾ ਹੋਊਗਾ। ਇਸ ਕਰਕੇ ਮੈਂ ਇਹੀ ਕਹੂੰਗੀ, ਸਰਕਾਰ ਜਿਹੜੀ ਵੀ ਕੰਮ ਵਧੀਆ ਕਰਦੀ ਉਹਨੂੰ ਸ਼ਲਾਘਾ ਕਰਨੀ ਚਾਹੀਦੀ ਹੈ, ਨਾਲ ਖੜਨਾ ਚਾਹੀਦਾ। ਲੋਕਾਂ ਦਾ ਜਿਹੜਾ ਸਹਿਯੋਗ ਹੈ ਬਹੁਤ ਮਿਲ ਰਿਹਾ, ਲੋਕਾਂ ਦਾ ਰਸ਼ ਬਹੁਤ ਹੈ, ਲੋਕਾਂ ਨੂੰ ਇਹ ਸਹੂਲਤ ਚਾਹੀਦੀ ਸੀਗੀ, ਸੋ ਸਾਰੇ ਬਹੁਤ ਖੁਸ਼ ਨੇ।
ਮੈਡਮ, ਜਿਹੜਾ ਇਹ ਅੱਜ ਕੈਂਪ ਲਵਾਇਆ ਗਿਆ, ਕਿੰਨੇ ਨੰਬਰ ਗਲੀ ਦੇ ਵਿੱਚ ਲਵਾਇਆ ਗਿਆ?
ਇਹ ਆਪਣੇ ਪਰਸਰਾਮ ਨਗਰ, ਗਲੀ ਨੰਬਰ 32A, petrol pump ਦੇ ਨਜ਼ਦੀਕ ਹੈ।
ਕਿੰਨਾ ਟਾਈਮ ਚੱਲੇਗਾ ਸਰ ਇਹ?
ਇਹ 3 ਦਿਨ ਦਾ ਕੈਂਪ ਹੈ ਜੀ। ਆਪਣੇ ਆਪਣੇ ਵਾਰਡਾਂ ਦੇ ਵਿੱਚ ਹਰ ਇੱਕ ਬਲਾਕ ਪ੍ਰਧਾਨ ਲਗਾ ਰਿਹਾ। ਜਿਵੇਂ ਕਿ ਮੇਰੇ ਕੋਲ 36, 39 ਤੇ 41 ਨੰਬਰ ਵਾਰਡ ਹੈ।
4 ਵਜੇ ਬੈਠੋ।
ਤਿੰਨ ਵਾਰਡਾਂ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ। ਹੋਰ ਵੀ ਜਿਹੜੇ ਬਲਾਕ ਪ੍ਰੈਜ਼ੀਡੈਂਟ ਨੇ, ਉਹ ਸਾਰੇ ਬਲਾਕ ਪ੍ਰੈਜ਼ੀਡੈਂਟਸ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਇਹ ਸੁਵਿਧਾ ਦਾ ਪ੍ਰਬੰਧ ਕੀਤਾ।
नंबर पीछे होगा पर्ची के।
ਕੀ ਨਾਮ ਹੈ ਆਂਟੀ?
ਲਖਵਿੰਦਰ ਕੌਰ।
ਲਖਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਖਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਭਗਵੰਤ ਮਾਨ ਜੀ ਨੇ ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਕਿ ਸਿਹਤ ਬੀਮੇ ਦੀ ਇੱਕ ਸਕੀਮ ਸ਼ੁਰੂਆਤ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਬਹੁਤ ਵਧੀਆ ਹੈ। ਵਧੀਆ ਹੋਣ ਕਰਕੇ ਸਭ ਦੀ, ਗਰੀਬ ਦੀ, ਅਮੀਰ ਦੀ, ਸਭ ਦੀ ਸੁਣ ਰਹੇ ਨੇ। ਇਹ ਸਾਡੇ ਬੱਚਿਆਂ ਵਰਗੇ ਨੇ, ਇਹ ਸਭ ਦੀ ਦੇਖਭਾਲ ਵੀ ਕਰ ਰਹੇ ਨੇ, ਘਰ ਵਿੱਚ ਵੀ, ਬਾਹਰ ਵੀ।
ਤੁਸੀਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਧੰਨਵਾਦ ਕਰਨੇ ਚਾਹੁੰਦੇ ਹਾਂ।
ਕਿ ਕਿਸੇ ਕੋਲ ਨਹੀਂ, ਦੇਖੋ, ਕਿਸੇ ਗਰੀਬ ਕੋਲ ਪੈਸਾ ਨਹੀਂ ਵੀ ਹੁੰਦਾ, ਹਸਪੀਟਲਾਂ ਦੇ ਵਿੱਚ ਕਿਸੇ ਦੀ ਡੈਥ ਵੀ ਹੋ ਜਾਂਦੀ ਹੈ, ਡੈੱਡ ਬੋਡੀ ਨਹੀਂ ਮਿਲਦੀ।
ਹਾਂਜੀ।
ਹੁਣ ਇਹਦਾ ਤੁਸੀਂ ਫਾਇਦਾ ਹੋਊਗਾ?
ਹਾਂਜੀ, ਜ਼ਰੂਰ ਫਾਇਦਾ ਹੋ ਰਿਹਾ ਹੈ। ਜਿਨ੍ਹਾਂ ਕੋਲ ਨਹੀਂ ਪੈਸਾ ਹੈਗਾ, ਕੋਈ ਗਰੀਬ ਹੈ, ਕੋਈ ਪ੍ਰਾਈਵੇਟ ਕੰਮ ਕਰ ਰਿਹਾ, ਉਹਨਾਂ ਵਾਸਤੇ ਵੀ ਫਾਇਦਾ ਹੈ। ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਹਸਪੀਟਲਾਂ 'ਚ। ਸਾਡੀ ਆਪ ਬੱਚੇ ਨੇ ਜਨਮ ਲਿਆ ਉੱਥੇ, ਉਹਨਾਂ ਦੀ ਮਦਦ ਕੀਤੀ 5 ਲੱਖ ਰੁਪਏ ਨਾਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁੱਡੀ।
ਕੀ ਨਾਮ ਹੈ ਜੀ?
ਗੁੱਡੀ।
ਗੁੱਡੀ ਜੀ, ਜਿਹੜੇ ਭਗਵੰਤ ਮਾਨ ਸਾਹਿਬ ਨੇ ਜੋ ਕਿ 10 ਲੱਖ ਦਾ ਸਿਹਤ ਦਾ ਬੀਮੇ ਦਾ ਇੱਕ ਜੋ ਕਿ ਕੈਂਪ ਲਗਾਇਆ ਗਿਆ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਬਹੁਤ ਵਧੀਆ ਹੈ ਜੀ, ਗਰੀਬਾਂ ਵਾਸਤੇ ਵੀ ਹੈ, ਵੀ ਸਭ ਨੂੰ ਸਹਾਇਤਾ ਮਿਲ ਰਹੀ ਹੈਗੀ ਹੈ, ਵੀ ਸਾਰਿਆਂ ਨੂੰ ਫਾਇਦਾ ਹੈਗਾ ਇਸ ਦਾ। ਗਰੀਬ ਅਮੀਰ ਸਭ ਦੇ ਵਾਸਤੇ। ਬਿਮਾਰੀ 'ਚ ਕਿੰਨਾ ਪੈਸਾ ਲੱਗ ਜਾਂਦਾ ਹੈਗਾ, ਇਸ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਹੈ ਇਹ। ਠੀਕ ਹੈ, ਭਗਵੰਤ ਮਾਨ ਨੇ ਬਹੁਤ ਵਧੀਆ ਫਾਇਦਾ ਕਰ ਰਹੇ ਹੈ। ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਓਮ ਨਾਗਪਾਲ ਜੀ, ਯੂਥ ਬਲੋਕ ਕੋਆਰਡੀਨੇਟਰ ਜੀ। ਅਸੀਂ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 10 ਲੱਖ ਵਾਲੇ ਕਾਰਡ ਬਣਾ ਰਹੇ ਹਾਂ। ਸਾਰੇ ਵਾਰਡ ਵਾਸੀਆਂ ਦੀ ਸਾਡੀ ਸਿਹਤ ਦੀ ਜ਼ਿੰਮੇਵਾਰੀ ਸਾਡੀ ਹੈ। ਉਹ ਤੁਸੀਂ ਦੇਖ ਸਕਦੇ ਹੋ, ਉੱਥੇ ਕੈਂਪ ਚੱਲ ਰਿਹਾ ਹੈਗਾ, ਸਵੇਰ ਤੋਂ 5 ਵਜੇ ਤੱਕ ਚਲਾਵਾਂਗੇ। ਬਾਕੀ ਕੱਲ੍ਹ ਨੂੰ ਵੀ ਕੈਂਪ ਚੱਲੂਗਾ ਜੀ, ਪਰਸੋਂ ਵੀ ਚੱਲੂਗਾ।
ਇਹ 3 ਦਿਨ ਕੈਂਪ ਚੱਲੂਗਾ?
ਹਾਂਜੀ, 3 ਦਿਨ ਚੱਲੂਗਾ ਜੀ। ਬਾਕੀ CSC centre ਬਾਹਰ ਸਾਡੀ ਡਿਊਟੀ ਲੱਗਦੀ ਹੈ ਜੀ, ਉੱਥੇ ਅਸੀਂ ਹਾਜ਼ਰ ਹੁੰਦੇ ਹਾਂ ਜੀ। ਉੱਥੋਂ ਤੁਸੀਂ ਕਦੋਂ ਵੀ ਅਪਾਇੰਟਮੈਂਟ ਸਲਿੱਪ ਲੈ ਸਕਦੇ ਹੋ।
ਇਹ ਕਿੰਨਾ ਟਾਈਮ ਚੱਲੂਗਾ ਜੀ?
ਇਹ ਜਦੋਂ ਤੱਕ ਪੂਰੇ ਬਠਿੰਡੇ ਦਾ ਨਹੀਂ ਕਾਰਡ ਬਣਦੇ ਜੀ, ਹੈਲਥ ਕਾਰਡ, ਉਦੋਂ ਤੱਕ ਚੱਲੂਗਾ।
ਇਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਬਣਾਈ ਗਈ ਹੈ?
ਹਾਂਜੀ, ਇਹ ਪੂਰੇ ਪੰਜਾਬ 'ਚ ਭਗਵੰਤ ਮਾਨ ਜੀ ਨੇ ਕੀਤਾ ਗਾ ਵੀ ਸਾਰਿਆਂ ਦੇ ਬਣਨਗੇ ਜੀ। ਨਾ ਕੋਈ ਸਰਕਾਰੀ ਮੁਲਾਜ਼ਮ ਦੇਖਿਆ ਜਾਊਗਾ, ਨਾ ਕੋਈ ਪ੍ਰਾਈਵੇਟ, ਗਰੀਬ ਅਮੀਰ ਕਾਸਟ ਕੁਛ ਨਹੀਂ ਜੀ, ਸਭ ਦੇ ਬਣਨਗੇ।
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਹੀ ਅਪੀਲ ਕਰਦੇ ਹਾਂ ਜੀ, ਦੇਖੋ, ਮੇਨ ਤਾਂ ਬੰਦੇ ਦੀ ਸਿਹਤ ਹੁੰਦੀ ਹੈ ਜੀ। ਜੇ ਬੰਦੇ ਦੀ ਸਿਹਤ ਵਧੀਆ ਤਾਂ ਜੀ ਸਾਰਾ ਕੁਝ ਵਧੀਆ ਲੱਗਦਾ ਹੈ ਜੀ। ਜੇ ਸਿਹਤ ਹੀ ਨਹੀਂ ਵਧੀਆ ਜੀ, ਫਿਰ ਕੁਝ ਵੀ ਨਹੀਂ ਵਧੀਆ ਲੱਗਦਾ ਜੀ।